ਦੋਹਾ ਕਤਰ ਦੇ ਵਿੱਚ ਮੁਸਲਮਾਨ ਕੰਟਰੀ ਆ, ਤੁਸੀਂ ਸੁਣਿਆ ਹੋਊਗਾ ਕਿੰਨੀ ਸਖਤਾਈ ਆ। ਆਪਣੇ ਪੰਜਾਬੀਆਂ ਨੂੰ ਤਾਂ ਸਜ਼ਾ ਹੁੰਦੀ ਹੁੰਦੀ ਆ, ਕੈਦ ਹੁੰਦੀ ਹੁੰਦੀ ਆ, ਪਰ ਕਦੀ ਸੁਣਿਆ ਤੁਸੀਂ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਕੈਦ ਕਰਕੇ ਰੱਖਿਆ ਗਿਆ? ਇਹ ਗੱਲ ਤੁਹਾਡੇ ਮੰਨਣ 'ਚ ਵੀ ਨਹੀਂ ਆਉਣੀ, ਪਰ ਜਿਹੜੀਆਂ ਉਹ ਉੱਤੇ ਦੋ ਤਸਵੀਰਾਂ ਲਾਈਆਂ ਨਾ, ਉਹ ਗੌਰ ਦੇ ਨਾਲ ਦੇਖ ਲਿਓ ਕਿ ਬਣਿਆ ਕੀ, ਕੀ ਭਾਣਾ ਵਾਪਰਿਆ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਲਗਾਤਾਰ ਪੰਜਾਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀ ਦੀਆਂ ਘਟਨਾਵਾਂ ਹੋ ਰਹੀਆਂ ਨੇ, ਉੱਥੇ ਦੋਸਤੋ ਪੰਜਾਬ ਤੋਂ ਬਾਹਰ ਵੀ ਇਹ ਘਟਨਾਵਾਂ ਹੋ ਰਹੀਆਂ ਨੇ। ਹੁਣ ਦੋਸਤੋ ਫੋਰਨ ਕੰਟਰੀਆਂ ਦੇ ਵਿੱਚ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀ ਦੀਆਂ ਘਟਨਾਵਾਂ ਹੋ ਰਹੀਆਂ ਨੇ। ਉੱਥੇ ਦੋਸਤੋ ਹੁਣ ਦੋਹਾ ਕਤਰ ਤੋਂ ਖਬਰ ਸਾਹਮਣੇ ਆਈ ਹੈ, ਜਿੱਥੇ ਦੋਸਤੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ ਕੈਦ ਕਰਕੇ ਰੱਖਿਆ ਗਿਆ ਹੈ। ਦੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ ਦੋਹਾ ਕਤਰ ਦੇ ਵਿੱਚ ਕੈਦ ਕਰਕੇ ਰੱਖਿਆ ਗਿਆ ਹੈ। ਕੀ ਹੈ ਦੋਸਤੋ ਪੂਰਾ ਮਾਮਲਾ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਆਹ ਵੀਡੀਓ ਬੜੇ ਗੌਰ ਨਾਲ ਸੁਣਨੀ ਚਾਹੀਦੀ, ਬੜਾ ਚਿੰਤਾ ਦਾ ਵਿਸ਼ਾ। ਜੇ ਤੁਹਾਨੂੰ ਆਪਣੇ ਰੱਬ ਤੇ ਗੁਰੂ ਗ੍ਰੰਥ ਸਾਹਿਬ ਤੇ ਸੌ ਪਰਸੈਂਟ ਯਕੀਨ ਆ ਨਾ, ਤੇ ਫਿਰ ਪਛਾਣ ਨਾ ਹਟਿਓ। ਅੱਜ ਵਿਦੇਸ਼ ਵਿੱਚ ਤੁਹਾਡੀ ਲੋੜ ਪੈ ਗਈ ਹੈ। ਦੋਹਾ ਕਤਰ ਦੇ ਵਿੱਚ ਮੁਸਲਮਾਨ ਕੰਟਰੀ ਆ, ਤੁਸੀਂ ਸੁਣਿਆ ਹੋਊਗਾ ਕਿੰਨੀ ਸਖਤਾਈ ਆ। ਆਪਣੇ ਪੰਜਾਬੀਆਂ ਨੂੰ ਤਾਂ ਸਜ਼ਾ ਹੁੰਦੀ ਹੁੰਦੀ ਆ, ਕੈਦ ਹੁੰਦੀ ਹੁੰਦੀ ਆ, ਪਰ ਕਦੀ ਸੁਣਿਆ ਤੁਸੀਂ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਕੈਦ ਕਰਕੇ ਰੱਖਿਆ ਗਿਆ? ਇਹ ਗੱਲ ਤੁਹਾਡੇ ਮੰਨਣ 'ਚ ਵੀ ਨਹੀਂ ਆਉਣੀ, ਪਰ ਜਿਹੜੀਆਂ ਉਹ ਉੱਤੇ ਦੋ ਤਸਵੀਰਾਂ ਲਾਈਆਂ ਨਾ, ਉਹ ਗੌਰ ਦੇ ਨਾਲ ਦੇਖ ਲਿਓ ਕਿ ਬਣਿਆ ਕੀ, ਕੀ ਭਾਣਾ ਵਾਪਰਿਆ। ਅੱਜ ਤੁਹਾਡੀ ਸਾਰਿਆਂ ਦੀ ਮਦਦ ਦੀ ਲੋੜ ਆ, ਗਲਫ ਵਿੱਚ ਬੈਠਿਆਂ ਨੂੰ, ਯੂਰਪ ਵਿੱਚ ਬੈਠਿਆਂ ਨੂੰ, ਅਮਰੀਕਾ ਕੈਨੇਡਾ ਦੇ ਵਿੱਚ ਬੈਠਿਆਂ ਨੂੰ। ਹੁਣ ਤੋਂ ਕੁਝ ਚਿਰ ਪਹਿਲਾਂ ਸਾਨੂੰ ਭਾਈ ਕਨ੍ਹਈਆ ਸੇਵਾ ਸੁਸਾਇਟੀ ਯੂਕੇ ਦੇ ਮੈਂਬਰਾਂ ਵੱਲੋਂ ਇਹ ਸੇਵਾ ਲਾਈ ਗਈ ਆ ਕਿ ਸਾਰੀ ਸੰਗਤ ਨੂੰ ਅਵੇਅਰਨੈਸ ਕੀਤਾ ਜਾਵੇ, ਅਪੀਲ ਕੀਤੀ ਜਾਵੇ ਕਿ ਗਲਫ ਦੀ ਕੰਟਰੀ ਦੋਹਾ ਕਤਰ, ਜਿੱਥੇ ਦੋ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਨ੍ਹਾਂ ਨੂੰ ਅਰਬ ਸਰਕਾਰ ਵੱਲੋਂ ਕੈਦ ਕਰਕੇ ਰੱਖਿਆ ਗਿਆ, ਉਹਨਾਂ ਸਰੂਪਾਂ ਨੂੰ ਆਜ਼ਾਦ ਕਰਾਉਣ ਵਾਸਤੇ ਭਾਈ ਕਨ੍ਹਈਆ ਸੇਵਾ ਸੁਸਾਇਟੀ ਦਿਨ ਰਾਤ ਇੱਕ ਕਰ ਰਹੀ ਆ। ਯੂਕੇ ਤੋਂ ਮੈਂਬਰ ਜਾ ਰਹੇ ਆ। ਦੋ ਈਮੇਲਾਂ ਕੀਤੀਆਂ ਗਈਆਂ ਦਰਬਾਰ ਸਾਹਿਬ ਦੇ ਜਥੇਦਾਰ ਭਾਈ ਸਾਹਿਬ ਨੂੰ ਤੇ ਭਗਵੰਤ ਮਾਨ ਨੂੰ ਕਿ ਸਾਡੀ ਸਰਕਾਰੇ ਦਰਬਾਰੇ ਵੀ ਮਦਦ ਕੀਤੀ ਜਾਵੇ। ਤੇ ਇੱਥੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿਤੇ ਨਾ ਕਿਤੇ ਭਾਈ ਕਨ੍ਹਈਆ ਸੇਵਾ ਸੁਸਾਇਟੀ ਯੂਕੇ ਵਾਲਿਆਂ ਨਾਲ ਜੁੜਿਆ ਜਾਵੇ, ਜਿਹੜੇ ਪੈਰਵਾਈ ਕਰਦੇ ਆ ਉਹਨਾਂ ਨੂੰ ਤੁਹਾਡੀ ਮਦਦ ਦੀ ਬਹੁਤ ਲੋੜ ਆ। ਹੋ ਸਕਦਾ ਸਰਕਾਰਾਂ ਕਿਸੇ ਤਰ੍ਹਾਂ ਮੰਗ ਰੱਖ ਦੇਣ ਕਿ ਕਿੰਨੇ ਕੁ ਬੰਦੇ ਅਸੀਂ ਇਕੱਠੇ ਹੋ ਕੇ ਉਸ ਮੰਗ ਦੇ ਉੱਤੇ ਖਰੇ ਉਤਰਦੇ ਹਾਂ। ਪਤਾ ਲੱਗਾ ਜੀ ਇਹ guru granth sahib ਦੇ ਜਿਹੜੇ ਸਰੂਪ ਸੀਗੇ ਸਾਡੇ ਪੰਜਾਬੀਆਂ ਨੇ ਰੱਖੇ ਸੀਗੇ ਵੀ ਜਿੱਦਾਂ ਕੰਪਨੀਆਂ 'ਚ ਕੰਮ ਕਰਦੇ ਆ ਕਿ ਦਰਸ਼ਨ ਕਰ ਲੈਣ, ਪਾਠ ਕਰ ਲੈਣ, ਜਾਂ ਕਿਸੇ ਤਰ੍ਹਾਂ ਵੀ ਕਹਿ ਲਓ ਵੀ ਮਤਲਬ ਉੱਥੇ ਸੀਗੇ ਆਪਣੇ ਦੋਹਾ ਕਤਰ ਦੇ ਵਿੱਚ ਕਿਸੇ ਗੁਰੂ ਘਰ ਦੇ ਵਿੱਚ ਜਾਂ ਕਮਰੇ ਦੇ ਵਿੱਚ ਜਾਂ ਕਿੱਦਾਂ ਪਾਠ ਕਰਨ ਵਾਸਤੇ। ਜਦੋਂ ਸਰਕਾਰ ਨੂੰ ਇਸ ਚੀਜ਼ ਦੀ ਇਤਲਾਹ ਮਿਲੀ, ਉਹ ਚੁੱਕ ਕੇ ਲੈ ਗਏ ਆ ਸਰੂਪਾਂ ਨੂੰ। ਲੰਬੇ ਸਮੇਂ ਤੋਂ ਕੈਦ ਕੈਦ ਕੀਤੇ ਹੋਏ ਨੇ ਗੁਰੂ ਗ੍ਰੰਥ ਸਾਹਿਬ। ਜਿੱਦਾਂ ਅਸੀਂ ਗਿਆਰ੍ਹਵੇਂ ਗੁਰੂ ਹਾਜ਼ਰਾ ਹਜ਼ੂਰ ਕਹਿੰਦੇ ਆ ਨਾ ਗੁਰੂ ਗ੍ਰੰਥ ਸਾਹਿਬ ਜੀ ਨੂੰ, ਸਾਡੀਆਂ ਕਿੰਨੀਆਂ ਭਾਵਨਾਵਾਂ ਜੁੜੀਆਂ ਹੋਈਆਂ। ਇਹ ਵੀ ਇੱਕ ਬਹੁਤ ਤਗੜੀ beadbi ਆ। ਪੰਜਾਬ ਦੀ ਧਰਤੀ ਤੇ ਕਹਿਰ ਵਾਪਰਿਆ, ਅੰਗ ਪੈਰ ਖਿਲਾਰੇ ਗਏ, ਪਾੜੇ ਗਏ, ਉਹ ਸਾਡੇ ਕੋਲ ਅਜੇ ਤੱਕ ਬਰਦਾਸ਼ਤ ਨਹੀਂ ਹੋਣ ਡਿਆ। ਉੱਥੇ ਸਾਨੂੰ ਕਦੀ ਇਨਸਾਫ ਨਾ ਮਿਲਿਆ, ਨਾ ਮਿਲਣਾ ਤੇ ਨਾ ਆਸ ਰੱਖਿਓ। ਪਰ ਜਿਹੜੀ ਇਹ ਵੀਡੀਓ ਆ ਭਾਵੇਂ ਛੋਟੀ ਆ, ਪਰ ਇਹ ਚੀਜ਼ ਤੇ ਪਹਿਰਾ ਦਿੱਤਾ ਜਾਵੇ ਕਿ ਕਿਸੇ ਨਾ ਕਿਸੇ ਤਰ੍ਹਾਂ ਅਰਬ ਦੇ ਕਾਨੂੰਨ ਬਹੁਤ ਸਖਤ ਆ। ਡਾਕਟਰ ਓਬਰਾਏ ਸਾਹਿਬ ਨੂੰ ਜਾਂ ਹੋਰ ਵੀ ਜਿਹੜੇ ਗਲਫ ਦੇ ਵਿੱਚ ਦੁਬਈ ਤੋਂ ਸੇਵਾ ਸੁਸਾਇਟੀਆਂ ਜਾਂ ਯੂਕੇ ਤੋਂ ਭਾਈ ਰਵੀ ਸਿੰਘ ਖਾਲਸਾ ਐਡ, ਹੋਰ ਬਹੁਤ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹੋ ਜਿਹੇ ਸਿੰਘ ਸਾਹਿਬ ਬੈਠੇ ਆ ਕਿ ਜਿਹੜੇ ਮਦਦ ਕਰ ਸਕਦੇ ਆ। ਯੂਕੇ ਦੇ ਵਿੱਚ ਵੀ ਬਹੁਤ ਨੇ, ਹਰ ਕੰਟਰੀ ਦੇ ਵਿੱਚ ਹੈਗੇ ਆ, ਪਰ ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹੀ ਵੀਡੀਓ ਜਿਹੜੀ ਹੈ ਨਾ, ਤੁਹਾਡੀ ਆਵਾਜ਼ ਜਿਹੜੀ ਹੈ ਹਰ ਸੰਗਤ ਤੱਕ ਪਹੁੰਚੂਗੀ। ਜੇ ਕੋਈ ਮੇਰਾ ਭੈਣ ਭਰਾ ਇਹ ਵੀਡੀਓ ਵੇਖ ਕੇ ਰਾਬਤਾ ਕਰਨਾ ਚਾਹੁੰਦਾ, ਪੂਰੀ ਇਨਫੋਰਮੇਸ਼ਨ ਲੈਣਾ ਚਾਹੁੰਦਾ, ਕਿੱਦਾਂ ਇਹ ਤਰੀਕਾਕਾਰ ਹੋ ਸਕਦਾ, ਕਿੱਦਾਂ ਉੱਥੇ ਵਕੀਲ ਕੀਤੇ ਗਏ ਆ, ਕਿੱਦਾਂ ਉੱਥੇ ਜੁਰਮਾਨਾ ਭਰਿਆ ਜਾਊਗਾ, ਕਿੱਦਾਂ ਉਹਨਾਂ ਅਰਬੀਆਂ ਨੂੰ ਸਮਝਾਇਆ ਜਾਊਗਾ, ਤੇ ਇਹ ਕਾਇਦ ਤੋਂ ਰਿਹਾ ਕਰਾ ਕੇ, ਜਿਹਦਾ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਗੁਰੂ ਸਾਹਿਬ ਨੇ ਸਾਰਿਆਂ ਨੂੰ ਰਿਹਾ ਕਰਵਾਇਆ ਸੀ ਨਾ, ਤੇ ਅੱਜ ਇੱਕ ਉਹ ਸਮਾਂ ਚੇਤੇ ਕਰਿਓ ਕਿ ਇੱਕ ਕੈਦ ਕੀਤੀ ਹੋਈ ਹੈ ਸਾਡੇ ਗਿਆਰ੍ਹਵੇਂ ਗੁਰੂ ਨੂੰ, ਇੱਥੋਂ ਆਜ਼ਾਦ ਕਰਾ ਕੇ, ਜੈਕਾਰੇ ਛੱਡ ਕੇ, ਪਾਠ ਕਰਕੇ ਆਪਣੇ ਪੰਜਾਬ ਦੀ ਧਰਤੀ ਤੇ ਮਹਾਰਾਜ ਸਾਹਿਬ ਜੀ ਦੇ ਸਰੂਪ ਲਿਆਂਦੇ ਜਾਣਗੇ। ਉਹਦੇ ਵਿੱਚ ਜਿਹੜੀਆਂ ਆਉਣ ਵਾਲੀਆਂ ਦਿੱਕਤਾਂ ਵਾ, ਇਹ ਰੱਬ ਜਾਣਦਾ ਕਿ ਗਲਫ ਵਾਲੇ ਇਹਨਾਂ ਅਰਬੀਆਂ ਨਾਲ ਕਿੱਦਾਂ ਗੱਲਬਾਤ ਕੀਤੀ ਜਾਊ, ਕਿੱਦਾਂ ਜੇਲ੍ਹ 'ਚੋਂ ਛੁਡਵਾਇਆ ਜਾਊਗਾ। ਨੱਚਣ ਟੱਪਣ ਵਾਲੀਆਂ ਵੀਡੀਓ ਤਾਂ ਅਸੀਂ ਬਹੁਤ ਜ਼ਿਆਦਾ ਸ਼ੇਅਰ ਕਰ ਰਹੇ ਹਾਂ। ਇੱਥੇ ਸੀਤੋ ਵਾਲੇ ਚੱਲਣ ਡਿਆ, ਇੱਥੇ ਕਲਾਕਾਰ ਚੱਲਣ ਡੇ, ਇੱਥੇ ਭੰਗੜੇ ਗਿੱਧੇ ਚੱਲਣ ਡੇ ਆ।
ਆਹ ਵੀਡੀਓ ਹਰ ਇੱਕ ਦੇ ਫੋਨ ਦੇ ਵਿੱਚ ਜਾਣੀ ਚਾਹੀਦੀ ਆ ਕਿ ਸਾਡਾ ਮਹਾਰਾਜ ਜਿਹਦਾ ਪ੍ਰਕਾਸ਼ ਨਹੀਂ ਹੋ ਰਿਹਾ, ਇਹ ਬੜਾ ਵੱਡਾ ਪਾਪ ਆ, ਸੰਤਾਪ ਆ। ਗਲਫ ਦੇ ਵਿੱਚ ਹੋਰ ਵੀ ਭੈਣ ਭਰਾ ਬੈਠੇ ਆ, ਆਬੂ ਧਾਬੀ ਆ, ਦੁਬਈ ਆ, ਸ਼ਾਰਜਾ ਵਾ ਜਾਂ ਹੋਰ ਕਿੰਨੀਆਂ ਅਰਬ ਦੀਆਂ ਕੰਟਰੀਆਂ ਵਾ, ਸਾਰੇ ਗੁਰੂ ਘਰਾਂ ਨੂੰ ਇਕੱਠੇ ਹੋਣਾ ਚਾਹੀਦਾ। ਦੁਬਈ ਵਾਲਾ ਸ਼ੇਖ ਮੰਨ ਗਿਆ ਸੀ ਨਾ ਗੁਰੂ ਘਰ ਬਣਾਉਣ ਵਾਸਤੇ, ਤੇ ਕਿੱਦਾਂ ਉੱਥੇ ਲੰਗਰ ਰੱਖਦੇ ਆ, ਕਿੱਥਾਂ ਵਰਲਡ ਦਾ ਕਹਿੰਦੇ ਵੀ ਕਹਿੰਦੇ ਕਹਾਉਂਦੇ ਗੁਰਦੁਆਰੇ ਦੇ ਵਿੱਚੋਂ ਇੱਕ ਗੁਰੂ ਘਰ ਆ ਜਿੱਥੇ ਇੰਨਾ ਲੰਗਰ ਪੱਕਦਾ, ਇੰਨੀ ਸੰਗਤ ਆਉਂਦੀ ਆ। ਉਸ ਰਾਜੇ ਨੂੰ ਵੀ ਮੰਗ ਪੱਤਰ ਲਿਖਿਆ ਜਾਵੇ, ਸਰਕਾਰ ਨੂੰ ਵੀ ਮੰਗ ਪੱਤਰ ਦਿੱਤਾ ਗਿਆ। ਇਹ ਭਾਈ ਕਨਈਆ ਯੂਕੇ ਦੇ ਮੈਂਬਰਾਂ ਵੱਲੋਂ ਵੀਡੀਓ ਪਵਾਈ ਗਈ ਹੈ। ਕੋਈ ਵੀ ਇਨਫੋਰਮੇਸ਼ਨ ਲੈਣਾ ਚਾਹੁੰਦਾ ਜਾਂ ਮੇਰੇ ਮੂੰਹੋਂ ਕੋਈ ਗੱਲ ਫਿਸਲੀ ਹੈ ਤਾਂ ਮੈਨੂੰ ਮਾਫ ਕਰਨਾ, ਪਰ ਮੈਂ ਉਹ ਆਹ ਜ਼ਬਾਨ ਤੋਂ, ਆਹ ਭੈੜੇ ਮੂੰਹ ਤੋਂ ਆਪਣੇ ਰੱਬ ਵਾਸਤੇ ਸੰਗਤ ਕੋਲੋਂ ਕੁਝ ਮੰਗਿਆ ਤੇ ਸੰਗਤ ਦੀ ਗੱਲ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀਭ ਨਹੀਂ ਮੋੜਦੇ। ਤੇ ਸੰਗਤ ਅੱਜ ਜੇ ਚਾਹਵੇ ਤੇ ਆਪਣੇ ਗੁਰੂ ਨੂੰ ਉਸ ਜੇਲ੍ਹ ਵਿੱਚੋਂ ਮੁਕਤ ਕਰਾ ਸਕਦੀ, ਗਲਫ ਦੀ ਚੋਂ, ਜਿੱਥੇ ਲੰਮੇ ਸਮੇਂ ਤੋਂ beadbi ਹੋ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ ਦੋਹਾ ਕਤਰ ਤੋਂ ਦੋਸਤੋ ਜੋ ਇਹ ਖਬਰ ਸਾਹਮਣੇ ਆ ਰਹੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ ਦੋਸਤੋ ਜੋ ਕੈਦ ਕਰਕੇ ਰੱਖਿਆ ਗਿਆ ਹੈ। ਜੋ ਵੀ ਦੋਸਤੋ ਇਸ ਮਾਮਲੇ ਨੂੰ ਲੈ ਕੇ ਪੰਜਾਬੀ ਵੀਰ ਨੇ ਜਾਣਕਾਰੀ ਸਾਂਝੀ ਕੀਤੀ ਹੈ, ਉੱਥੇ ਦੋਸਤੋ ਪੰਜਾਬ ਦੇ ਵਿੱਚ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀ ਦੀਆਂ ਬਹੁਤ ਸਾਰੀਆਂ ਘਟਨਾਵਾਂ ਹੋ ਰਹੀਆਂ ਨੇ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।